ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਐਚ ਐਸ ਪੈਟ ਵਲੌਗ ਤੇ ਸਵਾਗਤ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਦਿਨ ਦੀ ਸ਼ੁਰੂਆਤ ਵੇਖੋ, ਸੋ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਮੀਂਹ ਇੰਨਾ ਜ਼ਿਆਦਾ ਹੋਇਆ ਪਿਆ ਏ, ਅਚਾਨਕ ਬਹੁਤ ਜ਼ਿਆਦਾ ਮੀਂਹ ਹੋਇਆ ਪਿਆ ਤੇ ਪਾਣੀ ਪਾਣੀ ਖਲੋਤਾ ਹੋਇਆ ਵਾ। ਸੋ ਆਹ ਗਲੀਆਂ ਵੀ ਚੈੱਕ ਕਰ ਸਕਦੇ ਜੀ, ਪਾਣੀ ਪਾਣੀ ਹੋ ਗਿਆ ਹੈ। ਤੇ ਕੋਠੇ ਪਾਣੀ ਨਾਲ ਤੋੜਨੀ ਬਹੁਤ ਜ਼ਿਆਦਾ ਔਖਾ ਜਾਨਵਰਾਂ ਨੂੰ।
A few moments later.
Guys, ਮੀਂਹ ਹਟ ਗਿਆ ਤੇ ਹੁਣ ਆਪਾਂ chik🐔 ਸਾਰੇ ਖੋਲਤੇ ਹੋਏ ਆ, ਚੈੱਕ ਕਰ ਸਕਦੇ ਜੀ। ਬਖਤਾਂ ਵੀ ਲਾ ਲੈ ਲਈਆਂ ਮੀਂਹ ਦੇ ਨਜ਼ਾਰੇ, ਪਾਣੀ ਖਲੋਤਾ ਹੋਇਆ ਤਾਂ ਇੱਧਰ ਮੀਂਹ ਬਾਲਟੀਆਂ ਭਰ ਗਈਆਂ ਹੋਈਆਂ ਕਾਫੀ। ਤੇ ਹੁਣ ਮੌਸਮ ਫੇਰ ਬੱਦਲ ਬਣੀ ਜਾਂਦਾ, ਕਾਫੀ ਹੱਦ ਤੱਕ ਤੇ ਸਹੀ ਆ। ਮੀਂਹ ਦੇ ਪਾਣੀ ਨਾਲ ਇੱਧਰ ਇੱਕ ਆਪਣਾ ਚੂਚਾ ਐਕਸਪਾਇਰ ਹੋ ਗਿਆ ਵਾ। ਤੇ ਇੱਕ ਉਹ ਕਿਹੜਾ ਹੈ, ਇੱਕ ਇੱਕ ਗਾਇਸ ਜਿਹੜਾ ਇਨਕਿਊਬੇਟਰ ਚੋਂ ਨਿਕਲਿਆ, ਉਹਨੂੰ ਆਪਾਂ ਬਾਹਰ ਕੱਢਿਆ ਤੇ ਰਾਤੀ ਕਰ
ਕਾਂ ਚੁੱਕ ਕੇ ਲੈ ਗਿਆ ਉਹਨੂੰ।
ਸੋ ਉਹਨੂੰ ਕਾਂ ਚੱਕ ਕੇ ਲੈ ਗਿਆ ਆਪਣਾ। ਕੱਲ੍ਹ ਦੇ ਦੋ ਨੁਕਸਾਨ ਹੋ ਗਏ। ਸੋ ਬਹੁਤ ਜ਼ਿਆਦਾ ਬੁਰਾ ਜਿਹਾ ਕੰਮ ਇਹ ਤੇ।
ਬਿੱਲੀ ਦੋ ਕਬੂਤਰ ਮਾਰ ਗਈ।
ਦੋ ਕਬੂਤਰ ਬਿੱਲੀ ਮਾਰ ਗਈ। ਤੇ ਉਧਰ ਕੀ ਮਾਹੌਲ ਚੱਲ, ਪਾਣੀ ਪੂਣੀ ਕਿਵੇਂ ਖਲੋਤਾ?
ਪਾਣੀ ਪੂਣੀ ਬਹੁਤ ਜ਼ਿਆਦਾ, ਪਾਣੀ ਬੜਾ ਵਾ।
ਸੋ ਇਹਨੂੰ ਆਪਾਂ ਥੱਲੇ ਆ ਫਿਰ ਦੱਬ ਆਉਂਦੇ ਕਿ ਥੋੜੀ ਦੇਰ ਤੱਕ। ਮੀਂਹ ਤੇ ਫੇਰ ਤੇ chik🐔 ਆਪਾਂ ਤਾੜਦੇ ਆ, ਬਖਤਾਂ ਅੱਡ ਕਰਤੀਆਂ। ਸੋ ਤੁਹਾਨੂੰ ਦੱਸਦੇ ਆ, ਬਖਤਾਂ ਆਪਾਂ ਪਾਤੀਆਂ ਏ ਇਹਨਾਂ ਦੇ ਵਿੱਚ, ਆ ਬਹਿ ਗਈਆਂ। ਤੇ ਬਖਤਾਂ ਨੂੰ ਇਹਦੇ 'ਚ ਹੀ ਰੱਖਿਆ ਕਰਾਂਗੇ।
ਵੱਡਾ ਰੋਸਟਰ।
ਤੇ ਆਪਾਂ ਪਾਣੀ ਵਗੈਰਾ ਇਹਨਾਂ ਦੇ ਪਾਣੀ ਨਹੀਂ ਅੰਦਰ ਸੱਚ ਰੱਖਣਾ ਸੀ, ਤੇ ਆਹ ਥੱਲੇ ਕਰ ਦਈਏ ਕਿਉਂਕਿ ਇਹਦੇ ਨਾਲ ਫਿਰ ਮੀਂਹ ਢਲਾਣ 'ਚ ਹੀ ਰਹੂਗਾ।
ਵੱਡਾ ਰੋਸਟਰ ਮਰਿਆ ਵਾਲਾ।
ਹਾਂ, ਆਹ ਥੱਲੜੀ ਹੋ ਗਈਆਂ ਸੀ। ਆ ਕਾ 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 ਓਏ, ਇੱਥੇ ਮੰਨ ਮੇਰੀ, ਆ ਇੱਥੇ ਕਰ ਦਈਏ ਆਹ ਜਗ੍ਹਾ ਤੇ। ਆਹ ਨਰਮੀ, ਇੱਥੋਂ ਮਿੱਟੀ ਆਪਣੀ ਨਿਕਲ ਜਾਣੀ।
ਇਹ ਨਾਖਾ ਲੈਣ ਜਾਣਾ ਸੀ।
ਚੱਲਾਂਗੇ ਆਪਾਂ ਬਾਅਦ ਚ।
ਕਦੋਂ ਕੁ?
ਜੇ ਜੇ ਇਸ ਬਖਤਾਂ ਆਪਾਂ ਖੋਲਤੀਆਂ ਪਹਿਲਾਂ, ਕਿਉਂਕਿ ਇਹਨਾਂ ਨੂੰ ਰੋਟੀ ਨਹੀਂ ਉਹ ਖਾਣ ਦਿੰਦੇ, ਤੇ ਇਹਨਾਂ ਨੂੰ ਆਪਾਂ ਰੋਟੀ ਪਾਤੀ ਇੱਕ, ਹਾਂ ਥੋੜ੍ਹੀ ਜਿਹੀ ਰਹਿ ਗਈ, ਬਾਕੀ ਤਾਂ ਖਾ ਗਏ। ਤੇ ਉਹਨਾਂ ਨੂੰ ਛੱਡਦੇ ਹਾਂ ਥੋੜ੍ਹੀ ਦੇਰ ਤੱਕ। ਮੈਂ ਇੱਕ ਨਹੀਂ ਇੱਕ ਤੇ ਮੀਂਹ ਨੇ ਸਾਰੀ ਦਿਹਾੜੀ ਬੜਾ ਤੰਗ ਕਰ ਛੱਡਿਆ ਏ, ਤੇ ਉਸ ਤੋਂ ਬਾਅਦ ਵਾਹਵਾ ਮੀਂਹ ਧੁੱਪ ਨਿਕਲ ਆਈ ਸੀ।
ਇਹ ਭਾਲਦੀਆਂ ਪਈਆਂ ਪਾਣੀ ਤੇ ਉਹਨਾਂ ਨੂੰ ਪਾਣੀ ਆਪਾਂ ਭਰਨ ਦਏ ਆ। ਕਰੀ ਭਰ ਭੁਰ ਕੇ ਰੱਖਦੇ ਆ, ਫਿਰ ਇਹਨਾਂ ਨੂੰ ਸਹੀ ਰਹਿੰਦੀਆਂ ਪਾਣੀ 'ਚ। ਤੇ ਇੱਕ ਦੇ ਤਾਂ ਵਾਲ ਜਿਹੇ ਝੜੇ, ਪਤਾ ਨਹੀਂ ਕੀ ਚੱਕਰ ਇਹਦਾ। ਦੂਜੀ ਸਹੀ ਫਿਰ ਵੀ। ਮੈਨੂੰ ਜ਼ਿਆਦਾ ਕਰੀ ਨਹਾ ਨੂੰ ਲੈਣਗੇ ਪਾਣੀ ਦੇ ਵਿੱਚ। ਤੜਕੇ ਮੀਂਹ ਦੇ ਵਿੱਚ ਤੇ ਇਹਨਾਂ ਨੇ ਨਜ਼ਾਰੇ ਲਏ ਪੂਰੇ। ਤੇ ਰਾਜਣੀ ਆ ਰੰਗ ਕਰ ਰਹੇ ਨੇ ਅੱਜ ਖੋਡੇ ਜੇ ਨੂੰ, ਜਾਲੀ ਨੂੰ। ਸਰਤਾਜ ਨੀ ਪੱਠੇ ਲੈ ਕੇ ਆ ਗਏ ਨੇ। ਵਾਹ ਜੀ ਵਾਹ। ਓਏ ਕਰਦ ਲਈ ਆਈ ਇੱਕ ਸ਼ਾਹ ਕੱਟ ਕੇ ਇਸ ਤਰ੍ਹਾਂ ਦੇ ਇਦਾਂ ਤੋਂ।
ਉਹ ਕੋਈ ਨਾ, ਖਾ ਲੈਣੇ ਆ।
ਆਏ ਪੱਠੇ ਵੀ ਲੈ ਆਏ ਆ ਬਾਬਾ, ਉਹ ਵੀ ਪਾ ਕੇ ਰੱਖਤਾ ਇਹਨਾਂ ਦੀ ਫੀਡ ਵਗੈਰਾ ਵੀ, ਪਾਣੀ ਵੀ ਆਪਾਂ ਭਰਤਾ ਹੈ। ਹੁਣ ਆਪਾਂ ਦਈਏ ਇਹਨਾਂ ਨੂੰ ਖੋਲ। ਕਾਫੀ ਦੱਸ ਲਏ ਅਜੇ ਤੱਕ। ਇੱਕ ਫਿੱਟ ਤੇ ਗਿਆ। ਅੱਧੇ ਰੋਟੀ ਤੇ ਅੱਧੇ ਪੱਠੇ ਤੇ ਆ ਵੜ ਗਏ ਆ। ਵੱਡੇ ਦਾ ਇਹ ਫਾਇਦਾ ਵਿੱਚ ਪਾਉਣਾ।
ਗਾਇਸ, ਉਹ ਵਾਲੇ ਗੰਜੇ ਨੇ ਅੱਜ ਲੜਾਈ ਜਿੱਤੀ ਜੇ।
ਹੂੰ, ਜਿੱਤੀ ਲੜਾਈ ਬਹੁਤ ਵਧੀਆ ਆ ਗਏ। ਸੋ ਹਾਂਜੀ ਗਾਇਸ, ਆਪਾਂ ਨੂੰ ਇੱਕ ਗਲਤ ਫਹਿਮੀ ਹੋ ਗਈ ਸੀ। ਸੋ ਜਿਹੜਾ ਆਪਾਂ ਪਰਸੋਂ ਆਂਡਾ ਕਹਿ ਰਹੇ ਹਾਂ ਕਿੰਨੇ ਦਿੱਤਾ ਹੈ, ਤਾਂ ਆਪਾਂ ਨੂੰ ਲੱਗਦਾ ਲੱਗਦਾ ਹੀ ਆ ਚਿੱਟੀ ਕੁਕੜੀ ਨੇ ਦਿੱਤਾ, ਪਰ ਉਹ ਦਿੱਤਾ ਹੈ ਆ ਕੁਕੜੀ ਨੇ ਜਿਹੜੀ। ਤੇ ਚੈੱਕ ਕਰ ਸਕਦੇ ਜੇ। ਸੋ ਆਂਡਾ ਦਿੱਤਾ ਸੀ ਇਸ ਕੁਕੜੀ ਨੇ। ਚਲੋ ਕੋਈ ਨਹੀਂ, ਤੇ ਆਪਾਂ ਇਹਦੇ ਚੋਂ ਥੋੜੇ ਬਹੁਤੇ ਹੁਣ ਜਾਨਵਰ ਘਟਾ ਦਈਏ, ਕੀ ਕਰਨੇ ਆ।
ਕਟਾ ਦਈਏ।
ਹੈਂ?
ਕਟਾ ਦਈਏ।
ਸੋ ਕੋਈ ਨਹੀਂ, ਤੁਹਾਨੂੰ ਆਉਂਦੇ ਵਲੌਗ ਦਾ ਵਿੱਚ ਕੁਝ ਪਤਾ ਲੱਗਦਾ ਰਹੂਗਾ, ਤੁਸੀਂ ਬਣੇ ਰਹੋ ਵਲੌਗਾਂ ਨਾਲ। ਹਾਂਜੀ ਗਾਇਸ, ਹੁਣ ਆਪਾਂ chik🐤 ਨੂੰ ਤਾੜਾਂਗੇ, ਇਹਨਾਂ ਨੂੰ ਤਾੜਾਂਗੇ ਇੱਕ ਨਹੀਂ। ਤੇ ਸਰਤਾਜ ਬ్రో, ਗਿੱਲੀ ਤੇ ਨਹੀਂ ਹੈ?
ਨਾ ਨਾ।
ਮਾੜੀ ਜਿਹੀ ਹੈਗੀ ਹੈ।
ਨਹੀਂ।
ਸੋ ਆਪਾਂ ਬਖਤਾਂ ਇੱਧਰ ਤਾੜਾਂਗੇ। ਚੈੱਕ ਕਰ ਸਕਦੇ ਹੋ, ਮੌਸਮ ਦੇਖ ਲਓ ਕਿੱਡਾ ਸੋਹਣਾ ਬੱਦਲ ਬਣਿਆ। ਚੱਲ ਚੱਲ ਚੱਲ, ਨਿਕਲ ਬਾਹਰ।
ਇਹ ਇੱਥੇ ਕਿੱਧਰ ਤੁਰੀਆਂ ਫਿਰਦੀਆਂ? ਗਏ ਅੰਦਰ ਇਹਦੇ ਵੀ ਬੱਕਰੀ ਫੱਕ ਫੁੱਕ ਪਾਉਂਦੇ ਚੰਗੀ ਤਰ੍ਹਾਂ। ਗਿੱਲਾ ਗੁੱਲਾ ਤੇ ਨਹੀਂ ਜ਼ਿਆਦਾ ਇੰਨਾ ਹੁੰਦਾ। ਫੱਕ ਖਾਂਦੇ ਆ ਓਏ ਗੁਰਸਰਤਾਜ, ਫੱਕ ਖਾਂਦੇ ਹੀ ਆ।
ਹਾਂ, ਖਾਂਦੇ ਨੇ।
ਹੂੰ। ਹਾਂਜੀ ਗਾਇਸ, ਬਖਤਾਂ ਦੇ ਵੀ ਪਾਤੀ ਆਪਾਂ ਫੱਕ ਥੱਲੇ। ਉਹ ਫੱਕ ਤੇ ਸਹੀ ਰਹਿੰਦੀਆਂ, ਬਹਿ ਗਈਆਂ ਵਧੀਆ।
ਹੈਂ?
ਹੂੰ।
ਪਾਣੀ ਵੀ ਰੱਖਦੀ ਇਹਨਾਂ ਦੀ। ਉਹਨਾਂ ਦੀ ਫੀਡ ਫੀਡ ਰਹਿਣ ਹੀ ਦੇਈਏ, ਪਾਣੀ ਰੱਖ ਦਿੰਦੇ ਆ।
ਪਾਣੀ ਵੇਖ ਲੈ ਕੀ ਕਰਨਾ ਈ।
ਪਾਣੀ ਰੱਖ ਦਿੰਦੇ ਆ।
ਬਹਿ ਗਈਆਂ ਇਹ ਦੋਵੇਂ ਜੁੜ ਕੇ। ਉਹ ਭਾਵੇਂ ਇਹਨਾਂ ਨਾਲ ਚੂਚੇ ਵੀ ਚਾ- ਤਾੜ ਦਈਏ। ਉਹਨਾਂ ਦਾ ਫੱਕ ਹੀ ਖਿਲਾਰ ਲਈ ਸਾਰੀ ਦੇ।
ਬਾਹਰ ਸੁੱਟਤੀ ਇਹਨਾਂ।
ਚੱਲ ਤਾੜ ਇਹਨਾਂ ਨੂੰ ਨਾ। ਔਰ ਰੁਕ ਜਾ, ਇਹਨਾਂ ਦੇ ਲਾ ਲਾ ਦਾਂ, ਅੱਗੇ ਬੰਦ ਕਰਦਾ।
ਇਹਨਾਂ ਨੂੰ ਕੱਢਦੇ ਉਹਨੂੰ ਬਾਹਰ।
ਲਓ, ਇਹਨਾਂ ਨੂੰ ਤਾਂ ਗਾਇਸ ਆਪਾਂ ਦਈਏ ਤਾੜ। ਇਹ ਤਾਂ ਆਪਣਾ ਟੈਂਪਰੇਰੀ ਖੁੱਡਾ। ਇਹਨਾਂ ਨੂੰ ਦਿੱਤਾ ਤਾੜ, ਹੁਣ ਤਾੜੀਏ ਚੂਚਿਆਂ ਨੂੰ ਤਾੜੀਏ। ਚੱਲ ਚੱਲ ਖੁੱਡ। ਸੋ ਗਾਇਸ, ਇੱਕ ਵਾਰੀ ਸਾਰਿਆਂ ਨੂੰ ਚੂਚਿਆਂ ਨੂੰ ਤਾੜ ਕੇ, ਕਿਉਂਕਿ ਇਹ ਇਕੱਲੇ ਸਰਤਾਜ ਤੋਂ ਨਹੀਂ ਤਾੜਨੇ, ਤੇ ਮੈਂ ਇੱਕ ਵਾਰੀ ਤਾੜ ਕੇ ਫਿਰ ਮਿਲਦੇ ਹਾਂ ਤੁਹਾਨੂੰ। ਚਿਕਸ ਦਿੱਤੇ ਆਪਾਂ ਤਾੜ, ਚੈੱਕ ਕਰ ਸਕਦੇ ਟੋਟਲੀ। ਤੇ ਆਪਾਂ ਵੀ ਕਵਰੇਜ ਕਰਤੀ ਹੈ ਕਿ ਮੀਂਹ ਅੱਗੇ ਵਗੈਰਾ ਨਾ ਆਵੇ। ਤੇ ਬਖਤਾਂ ਦਿੱਤੀਆਂ ਤਾੜ ਆਪਾਂ ਆਹ ਖੁੱਡੇ 'ਚ, ਤੇ ਸਾਰੇ ਕੜਕਨਾਥ ਜੋ ਜਿੰਨੇ ਸਾਰੇ ਇੱਧਰ ਤਾੜਤੇ ਆ। ਤੇ ਆਪਾਂ ਕੇਜ ਦਾ ਜਲਦੀ ਤੋਂ ਜਲਦੀ ਅਰੇਂਜਮੈਂਟ ਕਰਦੇ ਆ, ਕਿਉਂਕਿ ਕੇਜ ਦੀ ਬਹੁਤ ਪ੍ਰੋਬਲਮ ਜੀ। ਸੋ ਬਣਾ ਕੇ ਨਹੀਂ ਦੇਣ ਦਿਆ ਆਪਣਾ ਵੀਰ। ਸਾਰਾ ਕੁਝ ਰੱਖਤਾ ਹੀ ਅੰਦਰ। ਤੇ ਇੱਧਰੋਂ ਮਾੜੀ ਮੋਟੀ ਸਫਾਈ ਕਰਤੀ ਆ, ਪੱਠੇ ਕ- ਇਕੱਠੇ ਕਰਤੇ, ਮੰਜਾ ਲਾ ਦੇ। ਹਾਂਜੀ ਗਾਇਸ, ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਾ ਹੋਊਗਾ। ਡੇਲੀ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਐਚ ਐਸ ਪੈਟਿੰਗ ਵਲੌਗ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਤੇ ਕੱਲ ਫੇਰ ਮਿਲਾਂਗੇ ਨਵੇਂ ਵਲੌਗ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।